ਸਲੋਕ। ਜੀਅ ਜੰਤ ਕੇ ਠਾਕੁਰਾ ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ।
ਜੀ ਜੰਤ ਕੇ ਠਾਕੁਰਾ, ਜਿਹੜਾ ਪੂਰਨ ਬ੍ਰਹਮ ਜੀ ਜੰਤ ਕਾ ਠਾਕੁਰ, ਆਪੇ ਵਰਤਣਹਾਰ, ਤੂੰ ਹੀ ਵਰਤਣਹਾਰ ਹੈ। ਸੰਸਾਰ ਦੀ ਮਾਇਆ ਨੂੰ ਵੀ ਤੂੰ ਹੀ ਵਰਤਦਾ, ਸੰਸਾਰ 'ਚ ਵੀ ਤੂੰ ਵਰਤਦਾ, ਸੰਸਾਰ ਤੋਂ ਪਰੇ ਵੀ ਤੂੰ ਹੀ ਵਰਤਦਾ। ਬਿਮਾਰ ਹੋ ਕੇ ਮਰੀਜ਼ ਹੈ, ਤੰਦਰੁਸਤ ਹੋ ਕੇ ਡਾਕਟਰ ਹੈ। ਜੇ ਤੰਦਰੁਸਤ ਹੈ ਤਾਂ ਡਾਕਟਰ ਹੈ, ਡਾਕਟਰ ਦੀ ਭੂਮਿਕਾ ਨਿਭਾਉਣਾ, ਠੀਕ ਹੈ ਜੀ। ਤੇ ਕੰਪਾਊਂਡਰ ਦੀ ਜਾਂ ਭੂਮਿਕਾ ਨਿਭਾਉਣਾ, ਜੇ ਡਾਕਟਰ ਦੀ ਕੰਪਾਊਂਡਰ ਵੀ ਨਾਲ ਹੁੰਦਾ ਹੈ, ਡਾਕਟਰ ਦੇ ਨਾਲ ਕੰਪਾਊਂਡਰ ਨਹੀਂ ਹੁੰਦਾ। ਉਹਦੇ ਸ਼ਹੀਦ ਨੇ ਕੰਪਾਊਂਡਰ ਦੀ ਭੂਮਿਕਾ ਨਿਭਾਉਂਦੇ ਨੇ, ਜਿਹੜੇ ਬੋਲਦੇ ਨਹੀਂ ਨਾ, ਉਹ ਕੰਪਾਊਂਡਰ ਦੀ ਭੂਮਿਕਾ ਤਾਂ ਨਿਭਾਉਂਦੇ ਹੀ ਨੇ, ਜਾਂ ਫਿਰ ਮਰੀਜ਼ ਦੀ ਭੂਮਿਕਾ ਨਿਭਾਉਂਦੇ।
ਹੂੰ ਹੂੰ
ਤੂੰ ਵਰਤਦਾ ਸੰਸਾਰ ਦੇ ਵਿੱਚ ਵੀ, ਸੰਸਾਰ ਤੋਂ ਬਾਹਰ ਵੀ ਆਪੇ ਵਰਤਦਾ। ਹਾਂਜੀ।
ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ।
ਨਾਨਕ ਏਕੋ ਪਸਰਿਆ, ਇੱਕੋ ਹੀ ਹੈ ਪੂਰਨ ਬ੍ਰਹਮ ਸੀ ਜਿਹੜਾ, ਜੇ ਉਹ ਪੂਰਨ ਤੇ ਬ੍ਰਹਮ ਤੇ ਥੱਲੇ ਆ ਕੇ ਬ੍ਰਹਮ ਬਣ ਗਿਆ, ਬ੍ਰਹਮ ਰਹਿ ਗਿਆ, ਕੁਝ ਗਿਆਨ ਗਵਾ ਲਿਆ ਉਹਨੇ, ਕੁਝ ਗੁਣ, ਗਿਆਨ ਤਾਂ ਨਹੀਂ ਗੁਣ ਗਵਾ ਲਏ ਉਹਨੇ। ਉਹ ਗੁਣਾਂ ਨੂੰ ਠੀਕ ਕਰਨ ਵਾਸਤੇ ਜਿਹੜੇ ਗਵਾ ਲਏ, ਨੁਕਸਾਨ ਕਰ ਲਏ ਗੁਣ, ਉਹ ਗੁਣਾਂ ਨੂੰ ਦੀ ਪੂਰਤੀ ਵਾਸਤੇ, ਜੋ ਕਮੀ ਪੈ ਗਈ, ਕਮੀ ਦੀ ਪੂਰਤੀ ਵਾਸਤੇ ਸੰਸਾਰ 'ਚ ਜਨਮ ਲਿਆ ਹੈ ਤੇਰਾ। ਲਾਹਾ ਲੈਣ ਆਇਆ, ਜਿਹੜਾ ਲਾਹਾ ਲੈਣਾ, ਜਿਹੜੇ ਗੁਣ ਗਲ ਗਏ ਉਹ ਗੁਣ ਠੀਕ ਕਰਨਾ।
ਅਸ਼ਟਪਦੀ।
ਹਾਂ।
ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਤਾਰ।
ਆਪ ਕਥੇ ਆਪ ਸੁਣਨੇ ਹਾਰ, ਕਰਦਾ ਕੌਣ? ਕਥਨ ਕੌਣ ਕਰਦਾ? ਜਿਹੜਾ ਬੋਲਦਾ ਨਾ, ਬੋਲਦਾ ਜਿਹੜਾ ਉਹ ਕਥਨ ਕਥਨ ਕਰਦਾ। ਸੁਣਦਾ ਕੌਣ? ਸੁਣਦਾ ਵੀ ਆਪੇ। ਜੇ ਦੂਏ ਚ ਸੁਣਦਾ ਜਾਂ ਦੂਜਾ ਹੈ ਹੀ ਨਹੀਂ, ਸੁਣਦਾ ਆਪੇ ਹੈ। ਉੱਤੋਂ ਕੀ ਚੱਲਿਆ? ਦੂਜਾ ਕਹ ਦ੍ਰਿਸ਼ਟਾਰ,
ਨਾਨਕ ਏਕੋ ਦੂਜਾ ਕਹਿ ਦ੍ਰਿਸ਼ਟਾ, ਨਾਨਕ ਇੱਕੋ ਪਸਰਿਆ।
ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ।
ਕੀ ਕਹਤਾ? ਚੇਲਾ ਨਹੀਂ ਹੁੰਦਾ, ਨਾ ਕੋਈ ਗੁਰੂ ਹੈ ਨਾ ਕੋਈ ਚੇਲਾ। ਇੱਥੇ ਕੱਟੀ ਹੈ ਮਾਰੀ ਤਲਵਾਰ, ਵੱਢ ਕੇ ਸਾਰੇ ਹੀ ਸੱਤੇ, ਇੱਕੋ ਟੱਕ ਨਾਲ ਸਾਰੇ ਹੀ ਮਾਰੇ। ਜਣ ਏਕਾ ਰਹੀ ਕੰਧਾਰ ਕੋ ਸਦ ਰਹਿਮਤ ਤੇਰੇ ਬਾਰ। ਆਹ ਕੱਟਿਆ ਇੱਥੇ, ਉੱਤੋਂ ਕੁਝ ਹੋਰ ਲਿਆਂਦਾ ਸੀ ਕਹਿ ਕੇ ਕੱਟਣਾ ਸੀ ਗੁਰੂ ਚੇਲਾ।
ਜੇ ਆਪ ਕਥੇ
ਆਪ ਸੁਣਨੇ ਹਾਰ।
ਤਾਂ ਸੁਣਦਾ ਫਿਰ ਕੌਣ? ਦੂਜਾ ਤਾਂ ਹੈ ਨਹੀਂ ਕੋਈ,
ਆਪ ਕਥੇ ਆਪ ਬੋਲੇ।
ਆਪ ਉਹੀ ਸੁਣਨਹਾਰ।
ਹੂੰ।
ਤੇ ਦੂਜਾ ਤਾਂ ਹੈ ਨਹੀਂ ਕੋਈ। ਤੇ ਚੇਲਾ ਗੁਰੂ ਕੰਮ ਕਿਵੇਂ ਹੋ ਗਿਆ ਬਈ? ਬੋਲਤੀ ਬੰਦ ਸਭ ਦੀ, ਬੋਲੇ ਕੌਣ ਬੋਲਦਾ? ਇਹ ਆ ਪਹਿਲਾਂ ਕਹਿੰਦਾ ਵੀ ਆਪ ਕਥੇ ਵੀ ਦੂਜਾ ਕਹੇ ਦ੍ਰਿਸ਼ਟਾਰ ਦਾ ਜਾਂ ਜਵਾਬ ਦੇਣ ਜਾਂ ਇਹ ਗੱਲ ਮੰਨਣ, ਜਾਂ ਤਾਂ ਜਵਾਬ ਦੇਣ ਵੀ ਦੂਜਾ ਹੈ,
ਹਾਂਜੀ, ਇੱਕੋ ਹੀ ਪੱਥਰ ਦੂਜਾ ਕਹਿ ਦਿੱਤਾ।
ਦੂਜਾ ਕਹਿੰਦਾ ਸ਼ਾਹ ਦਾ ਜਵਾਬ ਦੇ।
ਜਾਂ ਤਾਂ ਜਵਾਬ ਲੱਭ ਲੈਣ ਨਾਨਕ ਨੂੰ ਗੁਰੂ ਬਣਾਉਣ ਵਾਲੇ, ਜਵਾਬ ਲੱਭ ਲੈਣ ਉਸਲੀ ਗੱਲ ਦਾ, ਇਹ ਗੁਰਬਾਣੀ ਝੂਠੀ ਹੈ। ਫਿਰ ਉਹਦਾ ਜਵਾਬ ਦੇਣ ਵੀ ਗੁਰਬਾਣੀ ਗਲਤ ਲਿਖੀ ਹੈ, ਉਹਦੇ ਅਰਥ ਸਾਨੂੰ ਸਮਝਾ ਦੇਣ ਵੀ ਅਰਥ ਕੀ ਨੇ। ਨਾਨਕ ਏਕੋ ਪਸਰਿਆ, ਕੋਈ ਬਹੁਤੀ ਔਖੀ ਗੱਲ ਨਹੀਂ, ਭਾਸ਼ਾ ਦੇ ਵਿੱਚ ਕੋਈ ਫਰਕ ਨਹੀਂ, ਸਪਸ਼ਟ ਗੱਲ ਸਿੱਧੀ ਕਹੀ ਹੈ। ਦੂਜਾ ਕਹੇ ਦ੍ਰਿਸ਼ਟਾਰ, ਦੂਜਾ ਕਿੱਥੇ ਆ ਜਿਹੜਾ ਨਜ਼ਰ ਆਉਂਦਾ ਹੋਵੇ, ਜਿਹਨੂੰ ਆਉਂਦਾ ਉਹ ਦੱਸ ਦੇਵੇ। ਦੂਜਾ ਤਾਂ ਹੈ ਨਹੀਂ ਕਿਤੇ। ਉਹ ਜਿਹੜਾ ਹਟਵਾਂ ਪ੍ਰਚਾਰ ਕਰਦੇ ਤੇ ਦੂਜੇ ਦਾ, ਉਹਨਾਂ ਤੇ ਮਾਰੀ ਤਲਵਾਰ, ਦੂਆ ਪ੍ਰਚਾਰ ਹੋ ਹੀ ਨਹੀਂ ਸਕਦਾ, ਇੱਕੋ ਹੀ ਪ੍ਰਚਾਰ ਹੋ ਸਕਦਾ ਹੈ। ਦੂਜਾ ਕਹੇ ਵਿਚਾਰ ਆਪ ਕਥਾ,
ਆਪ ਸੁਣਨੇ ਹਾਰ।
ਤੇ ਇਹ ਤਾਂ ਮੰਨਦੇ ਨਹੀਂ ਗੁਰੂ, ਉਹ ਤਾਂ ਗੁਰੂ ਬਣੇ ਬੈਠੇ ਨੇ ਨਾ। ਪੰਡਤ ਵੀ ਗੁਰੂ ਬਣਿਆ ਬੈਠਾ ਬਜਿੱਦ ਹੈ, ਸ੍ਰੀ ਚੰਦ ਵੀ ਗੁਰੂ ਬਣਿਆ ਬੈਠਾ। ਉਹ ਕਹਿੰਦਾ ਆਪ ਕਥਾ,
ਆਪ ਸੁਣਨੇ ਹਾਰ।
ਕਥਨ ਕਰਨ ਵਾਲਾ ਵੀ ਆਪ ਹੈ, ਸੁਣਨ ਵਾਲਾ ਵੀ ਆਪ ਹੈ, ਚੇਲਾ ਗੁਰੂ ਕਿੱਥੋਂ ਆ ਗਏ? ਇੱਕ ਬੋਲਦਾ ਇੱਕ ਸੁਣਦਾ। ਬੋਲਦਾ ਬੋਲਣ ਵਾਲਾ ਨਹੀਂ ਬੋਲਦਾ, ਕੋਈ ਬੁਲਾਉਂਦਾ ਤਾਂ ਬੋਲਦਾ ਉਹ। ਜੋ ਕਹਿੰਦਾ ਵੀ ਚੱਲ ਇਹ ਬੋਲਦਾ, ਇਹ ਸੁਣਦਾ, ਫਰਕ ਤਾਂ ਹੋਇਆ। ਉਹ ਕਹਿੰਦਾ ਬੁਲਾਉਣ ਵਾਲਾ ਬੜਾ, ਇਹਨੂੰ ਬੁਲਾ ਰਿਹਾ, ਜੇ ਇਹਨੂੰ ਬੁਲਾ ਦੂਗਾ, ਜੇ ਭਲਾ ਇਹਨੂੰ ਬੁਲਾ ਦਿੰਦਾ, ਜਿਹਨੂੰ ਮਰਜ਼ੀ ਬੁਲਾ ਦੇਵੇ, ਇਹ ਤਾਂ ਉਹਦੀ ਮਰਜ਼ੀ ਹੋਈ ਨਾ। ਪਿੱਛੇ ਬੁਲਾਉਣ ਵਾਲਾ ਬੜਾ ਫਿਰ ਇਹ ਤਾਂ ਦੋਵੇਂ ਬਰਾਬਰ ਨੇ। ਇਹ ਤਾਂ ਆਪ ਇਹ ਲਫ਼ਜ਼ ਵਰਤਿਆ ਇੱਥੇ, ਇਹ ਵੀ ਨਹੀਂ ਕਿਹਾ ਵੀ ਇੱਕ ਕਰਦਾ ਦੂਆ ਸੁਣਦਾ, ਐਵੇਂ ਨਹੀਂ ਕਿਹਾ।
ਐਵੇਂ ਨਹੀਂ ਗਿਆ। ਹਾਂ, ਫੇਰ ਗੁੰਜਾਇਸ਼ ਫੇਰ ਗੁੰਜਾਇਸ਼ ਹੁੰਦੀ ਦੂਜਾ ਖੜਾ ਕਰਨ, ਇੱਕ ਕਰਦਾ ਦੂਜਾ ਸੁਣਦਾ।
ਤਾਂ ਲਫ਼ਜ਼ ਇਹ ਗੁੰਜਾਇਸ਼ ਹੁੰਦੀ, ਉਹ ਦੂਜਾ ਸੁਣਦਾ, ਇਹ ਵੀ ਨਹੀਂ ਕਿਹਾ ਇੱਥੇ ਤਾਂ। ਇਹ ਤਾਂ ਆਪ ਇਹ ਲਫ਼ਜ਼ ਵਰਤਦਾ, ਉਹੀ ਸੁਣਦਾ, ਆਪ ਹੀ ਸੁਣਦਾ, ਆਪ ਹੀ ਕਥਨ ਕਰਦਾ। ਦੂਜਾ ਕਿੱਥੋਂ ਆ ਵੜਿਆ ਹੁਣ? ਦੂਜਾ ਕਹੇ ਦ੍ਰਿਸ਼ਟਾਰ, ਦੂਜਾ ਵੜਦਾ ਕਿਵੇਂ ਆ ਕੇ? ਫਿਰ ਦੂਜਾ ਵੜ ਗਿਆ ਸੀ ਆ ਕੇ। ਹਾਂਜੀ,
ਆਪ ਕਥੇ ਆਪ ਸੁਣਨੇ ਹਾਰ, ਆਪ ਏਕ ਆਪੇ ਏਕ ਆਪ ਵਿਸਥਾਰ।
ਆਪੇ ਇੱਕ ਆਪੇ ਵਿਸਤਾਰ ਸਾਰਿਆਂ 'ਚ ਇੱਕੋ ਹੀ ਹੈ। ਵਿਸਤਾਰ ਵੀ ਇੱਕ ਤੇ ਭਏ। ਹਾਂਜੀ,
ਸਲੋਕ। ਜੀ ਜੰਤ ਕੇ ਠਾਕਰਾ ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ।
ਜੀ ਜੰਤ ਕੇ ਠਾਕਰਾ ਆਪੇ ਵਰਤਨ ਹਾਰ। ਜੀ ਜੰਤ ਕਾ ਠਾਕਰ ਕੌਣ ਹੈ? ਪੂਰਨ ਬ੍ਰਹਮ। ਉਹ ਸਾਰੇ ਪੂਰਨ ਬ੍ਰਹਮ ਨੇ, ਇੱਕ ਵਚਨ ਮੰਨ ਲਈਦਾ ਹੁੰਦਾ ਇਹਨੂੰ। ਅਨੇਕ ਹੈ ਫਿਰ ਏਕ ਹੈ। ਉਹ ਜਿਹੜੇ ਨੇ ਜੀ ਜੰਤ ਕੇ ਠਾਕਰ ਅਨੇਕ ਹੁੰਦੇ ਵੀ ਏਕ ਨੇ।
ਇਸ ਕਰਕੇ ਇੱਕ ਇੱਕ ਕਰਕੇ ਸੰਬੋਧਨ ਹੋਊਗਾ।
ਇੱਕ ਕਰਕੇ ਸਮੁੰਦਰ ਹੋਊਗਾ, ਇੱਕੋ ਨੇ ਉਹਨਾਂ ਦਾ। ਜਦ ਦੇਖੋ ਦੂਆ ਉੱਥੇ ਹੁੰਦਾ ਜਿੱਥੇ ਮਤਭੇਦ ਹੋਵੇ, ਜਿੱਥੇ ਮਤਭੇਦ ਨਹੀਂ ਹੋਵੇ ਦੂਆ ਕਿਵੇਂ? ਜਿੱਥੇ ਮਤਭੇਦ ਹੋਵੇ ਦੂਆ ਉੱਥੇ ਹੋਊਗਾ, ਜਾਂ ਮਤਭੇਦ ਹੈ ਨਹੀਂ ਦੂਆ ਕਿਵੇਂ ਹੋ ਗਿਆ? ਉੱਥੇ ਤਾਂ ਤਾਕਤ ਵਧੂ ਇੱਕ ਦੀ। ਜਾਂ ਦੂਏ ਨੇ ਵੀ ਆ ਕੇ ਵੋਟ ਦੇ ਦੇਣੀ ਉਸੇ ਨੂੰ ਵੀ, ਇਹ ਜੋ ਕਹਿੰਦਾ ਠੀਕ ਹੈ, ਸੱਚ ਇੱਕੋ ਹੀ ਰਿਹਾ, ਤਾਕਤ ਵਧ ਗਈ। ਫਿਰ ਹੋ ਲਿਆ, ਉਹ ਕਹਿੰਦਾ ਵੀ ਇਹ ਠੀਕ ਹੈ, ਬਿਲਕੁਲ ਹੂਬਹੂ ਇਹ ਠੀਕ ਹੈ। ਦੂਏ ਤਾਂ ਉਸ ਨੂੰ ਸਰਟੀਫਾਈ ਕਰਦੇ ਨੇ।
ਠਾਕਰੋਂ ਨੇ ਕਿਹਾ ਠਾਕਰਾ ਕਿਹਾ,
ਮੈਂ ਠਾਕਰਾ ਕਿਹਾ ਜੀ ਜੰਤ ਕੇ ਠਾਕਰਾ,
ਠਾਕਰਾ ਆਪੇ ਵਰਤਨਹਾਰ,
ਸਾਫ ਹੁੰਦਾ ਪੱਕੇ
ਹਾਂ
ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾਰ।
ਆਪੇ ਵਰਤਣ ਸਾਰ। ਨਾਨਕ ਇੱਕੋ ਪਸਰਿਆ, ਇੱਕੋ ਹੀ ਪਸਰਿਆ ਸੰਸਾਰ ਦੇ ਵਿੱਚ। ਉਹ ਬ੍ਰਹਮ ਦਾ ਹੀ ਪਸਾਰਾ ਹੈ। ਸਭ ਨਾਨਕ ਬ੍ਰਹਮ ਪਸਾਰਾ,
ਗੁਰੂ ਨਾਨਕ ਬ੍ਰਹਮ ਪ੍ਰਸਾਦ।
ਸਾਰਾ ਪਸਾਰਾ ਹੀ ਬ੍ਰਹਮ ਦਾ, ਇੱਕੋ ਪਸਰਿਆ, ਬ੍ਰਹਮ ਪਸਰਿਆ ਹੋਇਆ। ਬ੍ਰਹਮ ਵੀ ਇੱਕੋ ਹੀ ਹੈ। ਮਨ ਦੇ ਲੈਵਲ ਤੇ ਆ ਕੇ ਡਿਫਰੈਂਸਸ ਨੇ ਸਾਡੇ ਚ, ਮਨ ਇੱਕ ਨਹੀਂ ਹੈ ਸਾਰਿਆਂ ਦਾ। ਮਨ ਕਰਕੇ ਆਪ ਆਪਣੀ ਬੁੱਧ ਹੈ, ਬੁੱਧ ਔਰ ਮਨ ਕਰਕੇ ਅਸੀਂ ਅਲੱਗ-ਅਲੱਗ ਹਾਂ, ਅੰਤਰਾਤਮਾ ਕਰਕੇ ਅਲੱਗ-ਅਲੱਗ ਨਹੀਂ ਹੈਗੇ। ਨਾਨਕ ਇੱਕੋ ਪਸਰਿਆ, ਇੱਕ ਦਾ ਪਸਾਰਾ ਹੈ ਸਿਰਫ।
ਦੂਜਾ ਕਹਿ ਦ੍ਰਿਸ਼ਟਾਰ,
ਸੰਸਾਰ 'ਚ ਵੀ ਉਸੇ ਦਾ ਪਸਾਰਾ, ਨਿਰਾਕਾਰ ਦੇ ਘਰ 'ਚ ਵੀ ਇੱਕੋ ਹੀ ਹੈ, ਇੱਕੋ ਹੀ ਇੱਥੇ ਔਰ ਉੱਥੇ ਇੱਕੋ ਹੀ ਹੈ। ਬ੍ਰਹਮ ਤੇ ਆ ਕੇ ਇੱਥੇ ਵੀ ਅਸੀਂ ਇੱਕੋ ਹੀ ਹਾਂ। ਇੱਕੋ ਪਸਰਿਆ, ਦੂਜਾ ਕਹ ਦੂਜਾ ਕਿੱਥੇ ਜੀ ਨਾ ਦੱਸੋ ਕਿੱਥੇ ਹੈ ਦੂਜਾ?
ਦ੍ਰਿਸ਼ਟਾਰ।
ਕਹਿ ਕਿੱਥੇ ਹੈ ਦੂਜਾ? ਵਿਸਤਾਰ ਜਿਹਨੂੰ ਦੀਨਾ ਦੱਸੇ, ਕੋਈ ਦ੍ਰਿਸ਼ਟੀਮਾਨ ਦੂਜਾ ਨਹੀਂ ਹੈ ਇੱਥੇ, ਨਾ ਲੋਕ ਚ ਨਾ ਪਰਲੋਕ।
ਲੋਕ ਦੇ ਵਿੱਚ ਬਿਮਾਰ ਹੈ ਬ੍ਰਹਮਾ, ਇੱਕ ਬਿਮਾਰ ਨੇ ਮਰੀਜ਼ ਨੇ ਹੈ ਉਹੀ ਬੰਦਾ ਬਿਮਾਰ ਹੈ, ਉੱਥੇ ਤੰਦਰੁਸਤ ਨੇ, ਤੇ ਦੂਜਾ ਕੌਣ ਹੈ ਫਿਰ? ਜੇ ਮਰੀਜ਼ ਹੈ ਤਾਂ ਵੀ ਆਦਮੀ ਹੈ, ਜੇ ਡਾਕਟਰ ਹੈ ਤਾਂ ਵੀ ਆਦਮੀ ਹੈ, ਦੂਜਾ ਕੌਣ ਹੈ? ਦੂਜਾ ਕੋਈ ਵੀ ਨਹੀਂ।
ਬ੍ਰਹਮ ਦਾ ਪਸਾਰਾ।
ਬ੍ਰਹਮ ਦੇ ਪਸਾਰਾ ਬ੍ਰਹਮ ਇਹ ਲੋਕ ਚ ਹੈ ਕਿ ਬਿਮਾਰ ਹੈ, ਬ੍ਰਹਮ ਡਿਫੈਕਟਿਵ ਹੈ। ਉਹਨਾਂ ਦਾ ਬ੍ਰਹਮ ਜਿਹੜਾ ਹੈ ਕੁਝ ਵੀ ਮੰਨਣ ਬ੍ਰਹਮ ਨੂੰ, ਸਾਡਾ ਬ੍ਰਹਮ ਅੱਧਾ ਹੈ, ਸਾਡੇ ਕੋਲ ਬ੍ਰਹਮ ਅੱਧਾ ਡਿਫੈਕਟਿਵ ਹੈ। ਇਹ ਲੋਕ ਚ ਬ੍ਰਹਮ ਪਾਰ ਬ੍ਰਹਮ ਹੈ, ਬਾਕੀ
ਜਾਂ ਪੂਰਨ ਬ੍ਰਹਮ।
ਨਾ ਜੀ ਪੂਰਨ ਬ੍ਰਹਮ ਹੈ, ਜਲ ਪਾਰ ਬ੍ਰਹਮ ਤਾਂ ਬਾਅਦ ਦੀ ਗੱਲ ਹੈ। ਪੂਰਨ ਬ੍ਰਹਮ ਹੈ। ਅਪੂਰਨ ਬ੍ਰਹਮ ਜਿਹੜਾ ਅਪੂਰਨ ਬ੍ਰਹਮ ਹੈ, ਪੂਰਨ ਨਹੀਂ ਹੈ, ਉਹ ਇਸ ਲੋਕ 'ਚ ਪੂਰਨ ਹੋਣ ਵਾਸਤੇ ਆਇਆ ਹੋਇਆ, ਉਸੇ ਨੂੰ ਪੂਰ ਰਿਹਾ, ਉਹੀ ਪੂਰਿਆ ਜਾ ਰਿਹਾ, ਪੂਰ ਰਹੇ ਹੋ ਸਰਬੱਤਰ ਹੈ, ਸਰਬੱਤਰ ਹੈ ਜੋ ਬ੍ਰਹਮ ਹੈ ਉਹਨੂੰ ਪੂਰ ਰਿਹਾ। ਕੌਣ ਪੂਰਨ ਬ੍ਰਹਮ? ਜਿਹੜਾ ਆਪ ਪੂਰਨ ਹੈ ਉਹ ਪੂਰ ਰਿਹਾ ਇਹਨੂੰ।
ਜੀ ਜੰਤ ਕਾ ਠਾਕੁਰ ਹੈ ਜਿਹੜਾ।
ਜੀ ਜੰਤ ਕੇ ਠਾਕੁਰ ਹੈ, ਸਭ ਕੋ ਵਰਤਣ ਹਾਰ।
ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾ।
ਸਾਰਿਆਂ 'ਚ ਵਰਤ ਰਿਹਾ ਤੂੰ, ਸਾਰਿਆਂ 'ਚ ਅੰਤਰਾਤਮਾ ਦੀ ਆਵਾਜ਼ ਤੇਰੀ ਹੈ, ਸਿੱਖਿਆ ਦੇ ਰਿਹਾ ਜਿਹੜੀ, ਸਾਰਿਆਂ ਦੇ ਅੰਦਰ ਬੋਲ ਰਿਹਾ ਤੂੰ। ਸਭ ਕੋ ਵਰਤਣ ਹਾਰ।
ਨਾਨਕ ਏਕੋ ਪਸਰਿਆ ਦੂਜਾ ਕਹਿ ਦ੍ਰਿਸ਼ਟਾ।
ਨਾਨਕ ਇੱਕੋ ਪਸਰਿਆ, ਇੱਕੋ ਦਾ ਪਸਾਰਾ ਸਾਰਿਆਂ, ਦੂਜਾ ਦੂਜਾ ਤਾਂ ਕਦੇ ਨਹੀਂ ਨਾ ਨਹੀਂ। ਜਿਹਨੂੰ ਦੂਜਾ ਨਹੀਂ ਦਾ ਦੱਸੇ, ਜੇ ਦੂਜਾ ਨਹੀਂ ਕੋਈ ਹੈ ਤੇ ਦ્વੈਤ ਕਿੱਥੋਂ ਆ ਗਈ ਫਿਰ? ਹਿੰਦੂ ਸਿੱਖ ਮੁਸਲਮਾਨ ਕਿੱਥੋਂ ਆ ਗਏ? ਤੇਰੀ ਮੇਰੀ ਕਿੱਥੋਂ ਆ ਗਈ? ਤੂੰ ਹੀ ਕਿੱਥੋਂ ਆ ਗਈ? ਆਈ ਨਹੀਂ ਸਕਦੀ, ਇੱਕੋ ਹੀ ਪਸਰਿਆ। ਇੱਥੇ ਆ ਕੇ ਏਕਤਾ ਤੋਂ ਏਕਤਾ ਗਿਣਤੀ ਕਿਵੇਂ ਸ਼ੁਰੂ ਹੋ ਗਈ ਮਾਇਆ 'ਚ? ਮਾਇਆਧਾਰੀਆਂ ਦੇ ਅੰਕੜੇ ਬਣਾਏ ਹੋਏ ਨੇ ਬਜਟ ਦੇ ਵਿੱਚ। ਇੱਥੇ ਤਾਂ ਇੱਕ ਤੋਂ ਗਾਹਾਂ ਗਿਣਤੀ ਉਹ ਖਤਮ ਹੈ, ਇੱਕ ਤੋਂ ਗਾਹਾਂ ਹੁੰਦਾ ਹੀ ਕੁਝ ਨਹੀਂ। ਨਾਨਕ ਇੱਕੋ ਪਸਰਿਆ,
ਦੂਜਾ ਕਹਿ ਦ੍ਰਿਸ਼ਟਾ।
ਸਾਰੇ ਜੀ ਜੰਤ ਵਿੱਚ ਇੱਕੋ ਪਸਰਿਆ ਹੋਇਆ। ਦੂਜਾ ਕਹੇ ਕਿੱਥੇ ਦੂਜਾ ਦੱਸੋ, ਤੇ ਸਟਾਰ ਜਿਹੜਾ ਦੀਂਦਾ ਹੋਵੇ ਪ੍ਰਗਟ ਹੋਵੇ ਦਿਖਾਓ ਕਿੱਥੇ। ਚੈਲੰਜ ਹੈ ਸਾਰਿਆਂ ਨੂੰ।
ਸਾਰੀਆਂ ਮੱਤਾਂ ਫੇਲ ਨੇ। ਜਿਹਨੂੰ ਦੀਂਹਦਾ ਉਹਨੂੰ ਦੱਸਦਾ, ਜਿਹੜਾ ਦੂਜਾ ਕਹਿੰਦਾ ਦਿਖਾਵੇ ਫਿਰ ਉਹ ਦੇਖੋ। ਦੂਜਾ ਕੋਈ ਦੱਸ ਵੀ ਨਹੀਂ ਰਿਹਾ, ਮੰਨਦੇ ਫਿਰ ਵੀ ਨਹੀਂ, ਨਾ ਦੱਸ ਰਿਹਾ ਨਾ ਮੰਨਦੇ ਨੇ। ਹਾਂਜੀ,
ਅਸ਼ਟਪਦੀ। ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਥਾਰ।
ਦੂਜਾ ਕਹਿ ਦਿਸਟਾਰ, ਜਿਹੜਾ ਦੂਜਾ ਕਹਿਣ ਸੁਣਨ ਕੋ ਦੂਜਾ, ਜਿਹੜਾ ਸ਼ੈਤਾਨ ਦੂਜਾ ਮੰਨ ਲਿਆ ਨਾ, ਉਹ ਵੀ ਕਹਿਣ ਸੁਣਨ ਅਸਲ ਸ਼ੈਤਾਨ ਨਹੀਂ ਹੈ, ਬਿਮਾਰ ਹੈ। ਬਿਮਾਰ ਕਰਕੇ ਦੂਜਾ ਲੱਗਦਾ। ਇੱਕ ਡਾਕਟਰ ਇੱਕ ਮਰੀਜ਼ ਹੈ, ਦੋ ਲੱਗਦੇ ਨੇ ਸਾਨੂੰ। ਇੱਕ ਡਾਕਟਰ ਇੱਕ ਮਰੀਜ਼ ਹੈ, ਲੱਗਦੇ ਦੋ ਨੇ। ਇੱਕ ਦਾ ਇਲਾਜ ਹੋ ਰਿਹਾ, ਇੱਕ ਇਲਾਜ ਕਰ ਰਿਹਾ, ਲੱਗਦੇ ਦੋ ਨੇ। ਪਰ ਬੇਸਿਕਲੀ ਤਾਂ ਇੱਕੋ ਹੀ ਨੇ। ਜਿੱਦਣ ਇਹ ਤੰਦਰੁਸਤ ਹੋ ਗਿਆ ਬਈ, ਉਦੋਂ ਫਿਰ ਕੀ ਹੋਊ? ਇਹਨੇ ਦਵਾਈ ਖਾਂਦੇ ਖਾਂਦੇ ਨੇ, ਇਲਾਜ ਕਰਾਉਂਦੇ ਕਰਾਉਂਦੇ ਨੇ ਡਾਕਟਰ ਬਣ ਜਾਣਾ। ਸਾਰਾ ਭੇਦ ਹੋ ਜਾਣਾ ਇਹਨੂੰ ਵੀ ਡਾਕਟਰੀ ਕੀ ਹੁੰਦੀ ਹੈ। ਤੇ ਡਾਕਟਰੀ ਤਾਂ ਇਹਦੇ ਲਈ ਹੋ ਰਹੀ ਹੈ। ਇਹ ਐਵੇਂ ਇਸ ਕਰਕੇ ਓਨਾ ਚਿਰ ਲੱਗਦਾ ਜਿੰਨਾ ਚਿਰ ਬਿਮਾਰ ਹੈ ਦੂਜਾ ਇਹਨੂੰ। ਦੂਜਾ ਰਾਜਾ ਕੋਈ ਨਹੀਂ ਹੈਗਾ, ਬਹੁਤਾ ਫਰਕ ਨਹੀਂ ਹੈਗਾ ਬਿਮਾਰ ਦਾ ਤੰਦਰੁਸਤ ਹੁੰਦਾ ਡਾਕਟਰ ਦਾ। ਹਾਂ।